ਉਹ ਨਿਹੰਗ ਸਿੰਘ ਦੀ ਇੱਕ ਗਾਥਾ ਚੇਤੇ ਆਉਂਦੀ ਹੈ। ਨਿਹੰਗ ਸਿੰਘ ਨੂੰ ਪੰਡਤ ਕਹਿੰਦਾ ਵੀ ਤੁਸੀਂ ਕਹਿੰਦੇ ਹੋ ਸਾਡਾ ਗੁਰੂ ਪੂਰਾ ਹੈ, ਸਾਡਾ ਗੁਰੂ ਬੜਾ ਬਲੀ ਹੈ। ਤੇ ਪੰਡਤ ਕਹਿੰਦਾ ਜਾ ਆਪਣੇ ਗੁਰੂ ਨੂੰ ਕਹਿ ਮੇਰੀ ਲੱਤ ਤੋੜ ਕੇ ਵਿਖਾਵੇ। ਸਿੰਘ ਕਹਿੰਦਾ ਇਹ ਕਿੱਡੀ ਕੁ ਗੱਲ ਹੈ, ਇਹ ਹੁਣੇ ਮੈਂ ਗੁਰੂ ਨੂੰ ਕਹਿ ਦੇਣਾ ਮੇਰਾ ਗੁਰੂ ਪੂਰਾ ਹੈ, ਤੇਰੀ ਲੱਤ ਹੁਣੇ ਟੁੱਟ ਜਾਵੇਗੀ। ਸਿੰਘ ਕਹਿੰਦਾ ਪੰਡਤਾ ਗੱਲ ਏਦਾਂ ਵੀ ਆਪਣੀਆਂ ਅੱਖਾਂ ਬੰਦ ਕਰ, ਮੈਂ ਗੁਰੂ ਪਾਤਸ਼ਾਹ ਜੀ ਅੱਗੇ ਅਰਦਾਸ ਕਰਦਾ ਤੇਰੀ ਲੱਤ ਟੁੱਟ ਜਾਵੇਗੀ। ਪੰਡਤ ਨੇ ਦੋਵੇਂ ਅੱਖਾਂ ਬੰਦ ਕੀਤੀਆਂ। ਨਿਹੰਗ ਸਿੰਘ ਦੇ ਹੱਥ ਦੇ ਵਿੱਚ ਜਿਹੜਾ ਸਲੋਤਰ ਸੀ ਨਾ, ਆਕਾਸ਼ ਦੇ ਵਿੱਚ ਲਹਿਰਾ ਕੇ ਤੇ ਪੰਡਤ ਦੀਆਂ ਦੋਵੇਂ ਲੱਤਾਂ ਤੇ ਮਾਰਿਆ, ਦੋਵੇਂ ਲੱਤਾਂ ਤੋੜ ਦਿੱਤੀਆਂ। ਪੰਡਤ ਭੁੰਜੇ ਡਿੱਗਾ, ਨਿਹੰਗ ਸਿੰਘ ਨੂੰ ਕਹਿੰਦਾ ਮੈਂ ਤੇ ਕਿਹਾ ਸੀ ਵੀ ਆਪਣੇ ਗੁਰੂ ਨੂੰ ਕਹਿ ਮੇਰੀਆਂ ਲੱਤਾਂ ਤੋੜੇ। ਤੇ ਨਿਹੰਗ ਸਿੰਘ ਕਹਿੰਦਾ ਵੀ ਛੋਟੇ ਮੋਟੇ ਕੰਮ ਅਸੀਂ ਆਪਣੇ ਗੁਰੂ ਨੂੰ ਥੋੜੀ ਕਹਿੰਦੇ ਹੁੰਨੇ ਆ, ਇੰਨੇ ਕੁ ਕੰਮ ਤੇ ਅਸੀਂ ਆਪ ਹੀ ਕਰ ਲੈਨੇ ਆ।